ਅੱਜ ਬੰਦੇ ਫੜੇ ਗਏ ਆ।
ਇਹ ਪੰਜਾਬ ਸਰਕਾਰ ਵੱਲੋਂ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਅਨੁਸਾਰ ਜਿਹੜੇ ਨਸ਼ਿਆਂ ਵਾਲੇ ਨੇ, ਨਸ਼ੇ ਕਰਦੇ ਨੇ, ਉਹਨਾਂ ਤੇ ਅਸੀਂ ਨਾਕਾਬੰਦੀ ਕੀਤੀ ਹੋਈ ਸੀ। ਨਾਕੇ ਦੌਰਾਨ ਸਾਨੂੰ ਇੱਕ ਐਕਸਯੂਵੀ ਗੱਡੀ 'ਚੋਂ ਦੋ ਨੌਜਵਾਨ ਵਿਅਕਤੀ ਮਿਲੇ ਤੇ ਉਹਨਾਂ ਨੂੰ ਅਸੀਂ ਚੈੱਕ ਕਰਨ ਤੇ ਉਹਨਾਂ ਪਾਸੋਂ ਡਰੱਗਸ ਜਿਹੜਾ ਗੋਲੀਆਂ, ਨਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ ਤੇ ਉਹਨਾਂ ਤੇ ਅਸੀਂ ਮੁਕੱਦਮਾ ਦਰਜ ਕੀਤਾ ਤੇ ਉਹਨਾਂ ਪਾਸੋਂ ਤਲਾਸ਼ੀ ਗੱਡੀ ਦੀ ਕਰਨ ਤੋਂ ਡਰੱਗ ਮਨੀ ਵੀ 80,000 ਰੁਪਏ ਰਿਕਵਰ ਹੋਈ ਹੈ।
ਸਰ, ਕੀ ਨਾਮ ਹੈ ਇਹਨਾਂ ਦੇ?
ਅਜੇ ਤੇ ਅਰਜਨ, ਜੋ ਰਾਜਪੁਰਾ ਪੁਰਾਣੇ ਮਿਰਚ ਮੰਡੀ ਰਾਜਪੁਰੇ ਦੇ ਰਹਿਣ ਵਾਲੇ ਨੇ ਤੇ ਇਹਨਾਂ ਨੂੰ ਅੱਜ ਮਾਨਯੋਗ ਜੱਜ ਸਾਹਿਬ ਦੇ ਪੇਸ਼ ਕੀਤਾ ਸੀਗਾ, ਜਿਨ੍ਹਾਂ ਨੇ ਅੱਗੇ 2 ਦਿਨ ਦਾ ਰਿਮਾਂਡ ਦਿੱਤਾ। ਬਾਕੀ ਅਗਲੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਜੋ ਅੱਗੇ ਹੋਊਗਾ ਫਿਰ।
ਇਹਨਾਂ ਨਾਮ ਨੂਮ ਕੀ ਹੈ ਇਹਨਾਂ ਦਾ? ਕੋਈ ਪਹਿਲਾਂ ਹੀ ਕੋਈ ਹੈਗਾ ਕੋਈ ਇਹਨਾਂ ਦਾ ਕੋਈ?
ਹਾਂਜੀ, ਇਹਨਾਂ ਤੇ ਕਾਫੀ ਕੇਸ ਨੇ, ਇਹਨਾਂ ਦੇ ਕਾਫੀ ਪਰਚੇ ਪਹਿਲਾਂ ਦਰਜ ਨੇ, ਚੋਰੀਆਂ ਦੇ ਤੇ ਐਨਡੀਪੀਐਸ ਐਕਟ ਦੇ ਪਰਚੇ ਦਰਜ ਨੇ। ਇਹ ਆਦੀ ਮੁਲਜ਼ਮ ਨੇ, ਪਹਿਲਾਂ ਤੋਂ ਵੀ ਇਹ ਕਰਦੇ ਆ ਰਹੇ ਨੇ।
ਠੀਕ ਹੈ ਜੀ। ਅੱਜ ਬੰਦੇ ਫੜੇ ਗਏ ਆ।
ਇਹ ਪੰਜਾਬ ਸਰਕਾਰ ਵੱਲੋਂ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਅਨੁਸਾਰ ਜਿਹੜੇ ਨਸ਼ਿਆਂ ਵਾਲੇ ਨੇ, ਨਸ਼ੇ ਕਰਦੇ ਨੇ, ਉਹਨਾਂ ਤੇ ਅਸੀਂ ਨਾਕਾਬੰਦੀ ਕੀਤੀ ਹੋਈ ਸੀ। ਨਾਕੇ ਦੌਰਾਨ ਸਾਨੂੰ ਇੱਕ ਐਕਸਯੂਵੀ ਗੱਡੀ 'ਚੋਂ ਦੋ ਨੌਜਵਾਨ ਵਿਅਕਤੀ ਮਿਲੇ ਤੇ ਉਹਨਾਂ ਨੂੰ ਅਸੀਂ ਚੈੱਕ ਕਰਨ ਤੇ ਉਹਨਾਂ ਪਾਸੋਂ ਡਰੱਗਸ ਜਿਹੜਾ ਗੋਲੀਆਂ, ਨਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ ਤੇ ਉਹਨਾਂ ਤੇ ਅਸੀਂ ਮੁਕੱਦਮਾ ਦਰਜ ਕੀਤਾ ਤੇ ਉਹਨਾਂ ਪਾਸੋਂ ਤਲਾਸ਼ੀ ਗੱਡੀ ਦੀ ਕਰਨ ਤੋਂ ਡਰੱਗ ਮਨੀ ਵੀ 80,000 ਰੁਪਏ ਰਿਕਵਰ ਹੋਈ ਹੈ।
ਸਰ, ਕੀ ਨਾਮ ਹੈ ਇਹਨਾਂ ਦੇ?
ਅਜੇ ਤੇ ਅਰਜਨ, ਜੋ ਰਾਜਪੁਰਾ ਪੁਰਾਣੇ ਮਿਰਚ ਮੰਡੀ ਰਾਜਪੁਰੇ ਦੇ ਰਹਿਣ ਵਾਲੇ ਨੇ ਤੇ ਇਹਨਾਂ ਨੂੰ ਅੱਜ ਮਾਨਯੋਗ ਜੱਜ ਸਾਹਿਬ ਦੇ ਪੇਸ਼ ਕੀਤਾ ਸੀਗਾ, ਜਿਨ੍ਹਾਂ ਨੇ ਅੱਗੇ 2 ਦਿਨ ਦਾ ਰਿਮਾਂਡ ਦਿੱਤਾ। ਬਾਕੀ ਅਗਲੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਜੋ ਅੱਗੇ ਹੋਊਗਾ ਫਿਰ।
ਇਹਨਾਂ ਨਾਮ ਨੂਮ ਕੀ ਹੈ ਇਹਨਾਂ ਦਾ? ਕੋਈ ਪਹਿਲਾਂ ਹੀ ਕੋਈ ਹੈਗਾ ਕੋਈ ਇਹਨਾਂ ਦਾ ਕੋਈ?
ਹਾਂਜੀ, ਇਹਨਾਂ ਤੇ ਕਾਫੀ ਕੇਸ ਨੇ, ਇਹਨਾਂ ਦੇ ਕਾਫੀ ਪਰਚੇ ਪਹਿਲਾਂ ਦਰਜ ਨੇ, ਚੋਰੀਆਂ ਦੇ ਤੇ ਐਨਡੀਪੀਐਸ ਐਕਟ ਦੇ ਪਰਚੇ ਦਰਜ ਨੇ। ਇਹ ਆਦੀ ਮੁਲਜ਼ਮ ਨੇ, ਪਹਿਲਾਂ ਤੋਂ ਵੀ ਇਹ ਕਰਦੇ ਆ ਰਹੇ ਨੇ।
ਠੀਕ ਹੈ ਜੀ। ਅੱਜ ਬੰਦੇ ਫੜੇ ਗਏ ਆ।
ਇਹ ਪੰਜਾਬ ਸਰਕਾਰ ਵੱਲੋਂ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਅਨੁਸਾਰ ਜਿਹੜੇ ਨਸ਼ਿਆਂ ਵਾਲੇ ਨੇ, ਨਸ਼ੇ ਕਰਦੇ ਨੇ, ਉਹਨਾਂ ਤੇ ਅਸੀਂ ਨਾਕਾਬੰਦੀ ਕੀਤੀ ਹੋਈ ਸੀ। ਨਾਕੇ ਦੌਰਾਨ ਸਾਨੂੰ ਇੱਕ ਐਕਸਯੂਵੀ ਗੱਡੀ 'ਚੋਂ ਦੋ ਨੌਜਵਾਨ ਵਿਅਕਤੀ ਮਿਲੇ ਤੇ ਉਹਨਾਂ ਨੂੰ ਅਸੀਂ ਚੈੱਕ ਕਰਨ ਤੇ ਉਹਨਾਂ ਪਾਸੋਂ ਡਰੱਗਸ ਜਿਹੜਾ ਗੋਲੀਆਂ, ਨਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ ਤੇ ਉਹਨਾਂ ਤੇ ਅਸੀਂ ਮੁਕੱਦਮਾ ਦਰਜ ਕੀਤਾ ਤੇ ਉਹਨਾਂ ਪਾਸੋਂ ਤਲਾਸ਼ੀ ਗੱਡੀ ਦੀ ਕਰਨ ਤੋਂ ਡਰੱਗ ਮਨੀ ਵੀ 80,000 ਰੁਪਏ ਰਿਕਵਰ ਹੋਈ ਹੈ।
ਸਰ, ਕੀ ਨਾਮ ਹੈ ਇਹਨਾਂ ਦੇ?
ਅਜੇ ਤੇ ਅਰਜਨ, ਜੋ ਰਾਜਪੁਰਾ ਪੁਰਾਣੇ ਮਿਰਚ ਮੰਡੀ ਰਾਜਪੁਰੇ ਦੇ ਰਹਿਣ ਵਾਲੇ ਨੇ ਤੇ ਇਹਨਾਂ ਨੂੰ ਅੱਜ ਮਾਨਯੋਗ ਜੱਜ ਸਾਹਿਬ ਦੇ ਪੇਸ਼ ਕੀਤਾ ਸੀਗਾ, ਜਿਨ੍ਹਾਂ ਨੇ ਅੱਗੇ 2 ਦਿਨ ਦਾ ਰਿਮਾਂਡ ਦਿੱਤਾ। ਬਾਕੀ ਅਗਲੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਜੋ ਅੱਗੇ ਹੋਊਗਾ ਫਿਰ।
ਇਹਨਾਂ ਨਾਮ ਨੂਮ ਕੀ ਹੈ ਇਹਨਾਂ ਦਾ? ਕੋਈ ਪਹਿਲਾਂ ਹੀ ਕੋਈ ਹੈਗਾ ਕੋਈ ਇਹਨਾਂ ਦਾ ਕੋਈ?
ਹਾਂਜੀ, ਇਹਨਾਂ ਤੇ ਕਾਫੀ ਕੇਸ ਨੇ, ਇਹਨਾਂ ਦੇ ਕਾਫੀ ਪਰਚੇ ਪਹਿਲਾਂ ਦਰਜ ਨੇ, ਚੋਰੀਆਂ ਦੇ ਤੇ ਐਨਡੀਪੀਐਸ ਐਕਟ ਦੇ ਪਰਚੇ ਦਰਜ ਨੇ। ਇਹ ਆਦੀ ਮੁਲਜ਼ਮ ਨੇ, ਪਹਿਲਾਂ ਤੋਂ ਵੀ ਇਹ ਕਰਦੇ ਆ ਰਹੇ ਨੇ।
ਠੀਕ ਹੈ ਜੀ।